ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਰਾਗ ਸੂਹੀ, ਬਾਣੀ ਸ਼ੇਖ ਫਰੀਦ ਜੀ ਕੀ। Kali Koyal Tu Kit Gun Kali, ਆਪਣੇ ਪ੍ਰੀਤਮ ਕੇ ਹਉ ਬਿਰਹਿ ਜਾਲੀ। ਤੇ ਇਸ ਸ਼ਬਦ ਨੂੰ ਜਦੋਂ ਵੀਰਾਂ ਦੇ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਪਹਿਲੇ ਕਾਲੇ ਨੂੰ ਸਾ ਮੰਨਦੇ ਹਾਂ, ਤੇ ਜਦੋਂ ਪਹਿਲੇ ਕਾਲੇ ਨੂੰ ਸਾ ਮੰਨਦੇ ਹਾਂ ਤਾਂ ਸ਼ਬਦ ਦਾ ਚਰਨ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਸ਼ੁੱਧ ਰੇ, ਕੋਮਲ ਗਾ, ਸ਼ੁੱਧ ਮਾ, ਪਾ, ਸ਼ੁੱਧ ਧਾ, ਕੋਮਲ ਨੀ ਅਤੇ ਤਾਰ ਸਪਤਕ ਵਿੱਚ ਸਾ, ਸ਼ੁੱਧ ਰੇ, ਕੋਮਲ ਗਾ ਅਤੇ ਹਲਕਾ ਜਿਹਾ ਟੱਚ ਮਾ ਸਵਰ ਦਾ ਹੁੰਦਾ ਹੈ। ਬਾਕੀ ਕੋਮਲ ਗਾ ਤੱਕ ਹੀ ਮੇਨ ਗਾਇਨ ਕੀਤਾ ਜਾਂਦਾ ਹੈ ਸ਼ਬਦ ਨੂੰ। ਤੇ ਦੇਖਦੇ ਹਾਂ, ਜਦੋਂ ਪਹਿਲੇ ਕਾਲੇ ਨੂੰ ਸਾ ਮੰਨਦੇ ਹਾਂ ਤਾਂ ਸ਼ਬਦ ਦੀ ਸ਼ੁਰੂਆਤ ਜਿਹੜੀ ਹੈ ਧਾ ਸਵਰ ਤੋਂ ਹੈ। Kali Koyal Tu Kit Gun Kali, Kali Koyal Tu Kit Gun Kali, ਆਪਣੇ ਪ੍ਰੀਤਮ ਕੈ, ਆਪਣੇ ਪ੍ਰੀਤਮ ਕੈ ਹਉ ਬਿਰਹਿ ਜਾਲੀ। Kali Koyal Tu Kit Gun Kali, Kali Koyal Tu Kit Gun Kali, Kali Koyal Tu Kit Gun Kali, ਆਪਣੇ ਪ੍ਰੀਤਮ ਕੈ, ਆਪਣੇ ਆਪਣੇ ਪ੍ਰੀਤਮ ਕੈ। ਪਹਿਲਾਂ ਇਸ ਤਰ੍ਹਾਂ ਹੈ ਤੇ ਉਸ ਤੋਂ ਬਾਅਦ ਆਪਣੇ ਪ੍ਰੀਤਮ ਕੈ ਹਉ ਬਿਰਹੈ ਜਾਲੀ। ਆਪਣੇ ਪ੍ਰੀਤਮ ਕੈ ਹਉ ਬਿਰਹੈ ਬਿਰਹੈ ਜਾਲੀ। ਆਪਣੇ ਪ੍ਰੀਤਮ ਕੈ ਹਉ ਬਿਰਹੈ ਜਾਲੀ। ਆਪਣੇ ਪ੍ਰੀਤਮ ਕੈ ਹਉ ਬਿਰਹੈ ਜਾਲੀ। ਇਸ ਤੋਂ ਬਾਅਦ ਸਥਾਈ ਕੰਪਲੀਟ ਤੇ ਆਪਾਂ ਅੱਗੇ ਅੰਤਰਾ ਦੇਖਦੇ ਹਾਂ। ਤਪ ਤਪ ਲੋਹੇ ਲੋਹੇ ਹਾਥ ਮਰੋਰੋ ਬਾਵਲ ਹੋਈ ਸੋ ਸੋ ਲੋਰੋ। ਤਪ ਤਪ ਲੋਹੇ ਲੋਹੇ ਹਾਥ ਮਰੋਰੋ ਬਾਵਲ ਹੋਈ ਸੋ ਸੋ ਲੋਰੋ। ਤਪ ਤਪ ਲੋਹੇ ਲੋਹੇ ਹਾਥ ਮਰੋਰੋ। ਸਿੰਪਲ ਤਰੀਕੇ ਨਾਲ ਆਪਾਂ ਇਸ ਤਰ੍ਹਾਂ ਵੀ ਗਾਇਨ ਕਰ ਸਕਦੇ ਹਾਂ। ਤਪ ਤਪ ਲੋਹੇ ਲੋਹੇ ਹਾਥ ਮਰੋਰੋ। ਹਾਈ ਪਿਚ ਤੇ ਨਾ ਜਾ ਕੇ ਇੱਥੋਂ ਵਾਪਸ ਆ ਸਕਦੇ ਹਾਂ। ਹਾਥ ਮਰੋਰੋ। ਫਿਰ ਅਗਲੀ ਪੰਕਤੀ, ਬਾਵਲ ਹੋਈ ਸੋ ਸੋ ਲੋਰੋ ਹੋਈ ਸੋ ਸੋ ਲੋਰੋ। ਫਿਰ ਇੱਥੋਂ ਵਾਪਸੀ ਹੋ ਜਾਣੀ ਹੈ। ਸੋ ਸੋ ਲੋਰੋ, ਸੋ ਸੋ ਲੋਰੋ, ਸੋ ਸੋ ਲੋਰੋ, ਸੋ ਸੋ ਲੋਰੋ। ਤੇ ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਅਗਲੇ ਸਥਾਈ ਦੇ ਨਾਲ ਅੰਤਰੇ ਜੋ ਲੱਗਦੇ ਹਨ ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।